ਨਾ ਨਾ ਆਰਾਮ ਕਰ ਲੈ, ਆਰਾਮ, ਬਾਹਲਾ ਫਰਕ ਹੈ ਜੀ।
ਹੁਣ ਕੀ ਕਸਰ? ਸਿੱਧੀ ਸਿੱਧੀ ਨੇ ਖਰਾਈ ਕੋਈ ਸਹੀ ਨਹੀਂ।
ਉਹਦਾ ਕੋਈ ਗੱਲ ਨਹੀਂ, ਉਹਦਾ ਤੈਨੂੰ ਮੈਂ ਭੱਜਿਆ ਹੀ ਵੀਰੇ, ਭੱਜਿਆ ਕਿਸੇ ਗੱਲੋਂ ਆਪਾਂ?
ਬਾਬਾ ਫਿਰ ਇਹ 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 ਕੋਈ ਫਰਕ ਹੈ ਕੋਈ?
ਫਰਕ ਬਾਹਲਾ ਫਰਕ ਹੈ ਜੀ, ਬਾਹਲਾ ਫਰਕ ਹੈ।
ਕੀ ਫਰਕ ਮੈਨੂੰ ਦੱਸ ਦੇ।
ਤੇਰੇ ਵਾਸਤੇ ਜਿਵੇਂ ਤੈਨੂੰ ਕਹਿਦਾ ਭੈਣ
ਕੀ ਮੈਂ ਫਰਕ ਹੈ? ਮੈਨੂੰ ਕਹਿ ਕਹਿ ਜੇ ਮੈਨੂੰ ਕਹਿ ਕੇ ਮੋੜ ਵੀ ਹਾਂ ਇੰਨਾ ਪਤਾ ਲੱਗੂ, ਮੈਂ ਕੋਈ ਚ- ਕੋਈ ਚੰਗਾ ਲੱਗੇ ਤਾਂ ਬੱਚਾ ਲਾ ਦੂੰ, ਚੁੱਪ ਕਰ ਜੂ।
ਤੇਰੇ ਬਾਅਦ ਤੇਰੇ ਵਾਸਤੇ ਜੀ, ਹੋਰ ਨਹੀਂ, ਤੇਰੇ ਵਾਸਤੇ ਜੀ।
ਤੇਰੇ ਤੇਰੇ ਕਹਿਣਾ।
ਬਾਈ ਯਾਰ ਕੋਕਾ ਬੀਸੀ ਲਈ ਖੜਾ ਮਾਨਸਾ ਮੰਡੀ ਤੇ, ਤੇ ਟੈਟ ਲੇਵੇ ਦੀ ਲੇਵਾ ਲੈ ਕੇ ਨਾ ਤੋਰਿਆ ਨਹੀਂ ਜਾਂਦਾ, ਫਸਮਾ ਲੇਵਾ ਜਾਵਾਂ ਪੱਟਾਂ ਦੇ ਵਿੱਚ। ਤੇ ਬਾਈ ਬਾਕੀ ਬਾਈ ਨਾਲ ਕਰਾਂ ਗੱਲਬਾਤ। ਤੇ ਮਾਨਸਾ ਮੰਡੀ ਤੇ ਪਹੁੰਚੇ ਹੋਏ, ਜਿਹੜੀ ਸ਼ੁੱਕਰਵਾਰ ਨੂੰ ਲੱਗਦੀ ਆ, ਰਮਦਿੱਤੇ ਵਾਲਾ ਚੌਂਕ ਦੇ ਵਿੱਚ ਰਹਿ ਜਾਂਦੀ ਆ, ਹਰ ਸ਼ੁੱਕਰਵਾਰ ਲੱਗਦੀ ਆ। ਤੇ ਇੱਥੇ ਪਸ਼ੂ ਵਧੀਆ ਮਿਲ ਜਾਂਦਾਗਾ, ਜਾਇਜ਼ ਰੇਟ ਦਾ ਵੀ ਤੇ ਨਜਾਇਜ਼ ਰੇਟ ਦਾ ਵੀ। ਬੰਨ ਦੇ ਬਾਈ। ਤੇ ਬਾਕੀ ਕੋਈ ਐ ਨਹੀਂ ਹੈਗਾ, ਸਾਂ ਸੁਭਾਅ ਦੀ ਆ ਵਧੀਆ। ਬਾਈ ਨੇ ਮੂਹਰੀ ਛੱਡਤੀ ਤੇ ਐਂ ਖੜ ਗਈ ਹਨਾ। ਤੇ ਬਾਕੀ ਬਾਈ ਨਾਲ ਕਰਦੇ ਇਹਨੂੰ ਹੋਇਆ ਬਾਈ ਮਾੜਾ ਜਿਹਾ ਉਰੇ ਆਏ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਤੇ ਬਾਈ ਨਾਮ ਦੱਸਿਓ।
ਰਾਜਪਾਲ ਜੀ।
ਠੀਕ ਆ ਰਾਜਪਾਲ ਬਾਈ, ਇਹ ਜੇ ਆਪਾਂ ਝੋਟੀ ਦੀ ਗੱਲ ਕਰ ਲਈ ਤਾਂ ਕਿੰਨਵੇਂ ਸੂਆ?
ਇਹਦਾ ਤੀਜਾ ਸੂਆ ਬਾਈ।
ਤੀਜਾ ਸੂਆ।
ਹੂੰ।
ਤੇ ਕਿੰਨੇ ਦਿਨ ਹੋ ਗਏ ਹੁਣ?
ਇਹਨੂੰ ਅੱਠ ਦਿਨ ਹੋ ਗਏ ਸੀ।
ਅੱਠ ਦਿਨ।
ਹੂੰ।
ਤੇ ਦੁੱਧ ਬਾਈ ਹੁਣ ਇਸ ਟਾਈਮ ਪੂਰਾ?
ਸਾਢੇ ਤੇਰਾਂ ਕਿਲੋ ਹਾਜ਼ਰ ਹੈ ਜਮਾਂ। ਹਾਂ, ਝੂਠ ਬੋਲਣਾ ਚਾਹੇ ਪੰਦਰਾਂ ਘਰ ਹੈ, ਪਰ ਸਾਢੇ ਤੇਰਾਂ ਹਾਜ਼ਰ ਹੈ।
ਮਿਲ ਲਿਆ ਕੋਈ? ਹੂੰ, ਲੇਵਾ ਟਾਈਟ ਵਾਲਾ ਹਨਾ।
ਹਾਂ, ਲੇਵਾ ਟਾਈਟ ਹੈ।
ਹੂੰ, ਮਤਲਬ ਲੇਵਾ ਤਾਂ ਜਮੀ ਜਜਮੈਂਟ ਨਹੀਂ ਕਰਦਾ ਲੇਵਾ ਦੇਖ ਕੇ ਹਨਾ, ਟਾਈਟ ਲੇਵੇ ਦੀ।
ਹੂੰ। ਹਾਂ ਹਾਂ ਹਾਂ।
ਤੇ ਵਪਾਰ ਦਾ ਕੰਮ ਆ ਬਾਈ ਕਿ ਵੈਸੇ?
ਵਪਾਰ ਦਾ ਕੰਮ ਹੈ ਜੀ।
ਠੀਕ ਆ।
ਹਾਂਜੀ।
ਤੇ ਬਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰਤਾ?
ਰੇਟ ਤਾਂ ਵੱਡੇ ਭਾਈ ਡੂਢ ਕਰਦੇ ਆ।
ਡੇਢ ਮਾਨਤਾਨ ਹੋ ਜੂ।
ਹੂੰ। ਹਾਂ, ਮਾਨ ਤੁਹਾਨੂੰ ਜੀ।
ਰੇਟ ਮੰਡੀ ਦੇ ਹਿਸਾਬ ਮਿੱਤਰੋ ਕਰਨਾ ਪੈਂਦਾ, ਡੇਢ ਲੱਖ ਆ, ਮਾਨਤਾਨ ਬਾਈ ਕਹਿੰਦਾ ਹੋ ਜੂਗਾ।
ਹੂੰ।
ਤੇ ਬਾਈ ਕੋਈ ਮੰਨ ਲਾ ਵੀ ਪੂਰਾ ਮੰਨ ਲਾ ਜਿਵੇਂ ਖੜੀ ਆ, ਕੋਈ ਚੱਕਰ ਤਾਂ ਨਹੀਂ? ਸਾਂਸ ਸੁਭਾਅ ਦੀ ਸੀਲ ਠੰਡੀ ਸੀਲ, ਧਾਰ ਧੂਰ ਕਿਵੇਂ ਆ?
ਕੋਈ ਜਮਾ ਸ਼ਾਂਤ ਸੁਭਾਅ ਦੀ ਬਾਈ, ਸੀਲ ਠੰਡੀ ਜਮਾ, ਬਾਹਲੀ ਐਡੀ ਮੋਟੀ ਗੂਠੇ ਵਰਗੀ।
ਠੀਕ ਆ।
ਹਾਂ,
ਜੇ ਮੰਨ ਲਾ ਕਿਸੇ ਨੇ ਲੈਣੀ ਤਾਂ ਤਸੱ- ਤਸੱਲੀ ਕਰਕੇ ਲੈ ਜੇ।
ਪੂਰੀ ਪੂਰੀ ਤਸੱਲੀ ਕਰਕੇ ਘਰੇ ਚ- ਦੋ ਡੰਗ ਘਰੇ ਚੋ ਕੇ ਲੈ ਜਾ, ਇੱਥੇ ਸਾਈ ਲੈ ਲੈ, ਘਰੇ ਚੋਲੀ ਘਰੇ।
ਹੂੰ, ਹਾਂ ਬਿਆਨਾ ਫੜਾ ਦੇ।
ਹਾਂ ਹਾਂ, ਸਾਢੇ ਤੇਰਾਂ ਕਿਲੋ ਤੋਲ ਕੇ ਦੂੰ।
ਹੂੰ, ਲੈ ਬਾਈ ਤੁਰਦੀ ਇੱਕ ਵਾਰੀ ਫੇਰ ਚੈੱਕ ਕਰ ਲਓ। ਤੇ ਐ ਨੂੰ ਬਾਈ ਹੋਰ ਦਵਾਈ ਥੋੜਾ ਕਿਹੜਾ। ਤੇ ਥਣਾ ਥੁਣਾ ਸਪੇਸ ਬਹੁਤ ਸੋਹਣਾ, ਤੇਰਾਂ ਕਿਲੋ ਬਾਈ ਕਹਿੰਦਾ ਕੰਡੇ ਵਾਲਾ ਹਨਾ ਬਾਈ?
ਹਾਂ ਜਮਾ।
ਕੰਡੇ ਵਾਲਾ ਜੋਖ ਕੇ ਅਗਲੇ ਨੂੰ ਦਿਖਾ ਦਾਂਗੇ, ਤਸੱਲੀ ਅਗਲੇ ਨੇ ਕਰਨੀ ਆ। ਠੀਕ ਆ, ਪੂਰੀ ਤਸੱਲੀ ਕਰ ਲੈ। ਟਾਇਟ ਲੇਵੇ ਦੀ ਆ, ਮੂੰਹ ਨੂੰ ਥੋੜੀ ਤੱਕ ਜ਼ਿਆਦੇ ਆ, ਥਣਾ ਸਪੇਸ ਬਹੁਤ ਵਧੀਆ, ਨਿਖੜਵੇਂ ਥਣ ਨੇ। ਤੇ ਤਸੱਲੀ ਕਰਕੇ ਫੇਰ ਜਿਹੜਾ ਖਰੀਦ ਲਈ। ਤੇਰਾਂ ਕਿਲੋ ਦੁੱਧ ਦੀ ਬਾਈ ਗਾਰੰਟੀ ਦਿੰਦਾ, ਸਾਈ ਬਿਆਨਾ ਕਰ ਲੈ, ਘਰੇ ਜਾ ਕੇ ਤੈਨੂੰ ਟਾਈਮ ਕਹਿੰਦਾ ਚਵਾ ਦਾਂਗੇ ਜੇ ਕਿਸੇ ਨਾਲ ਮਨ ਨਹੀਂ ਖੜਦਾ। ਤਾਜੀ ਸੂਈ ਹੋਈ ਆ, ਮਗਰ ਕੱਟਾ ਬਾਈ ਕੀ ਕੱਟੀ?
ਕੱਟਾ ਜੀ, ਕੱਟਾ।
ਮਗਰ ਕੱਟਾ ਨੀਲੀ ਰਾਵੀ ਦਾ। ਤੇ ਬਾਕੀ ਇੱਥੇ ਆ ਕੇ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਆ ਵੀ ਆਪਣੇ ਬਾਈ?
ਹਾਂ ਵੀ ਆਊ ਮੁੰਡੇ ਦੀ।
ਠੀਕ ਆ।
ਜਿੰਨੀ ਸ਼ੋ ਵੀ ਤੋਰ ਦੇ।
ਤੋਰੀ ਬਾਈ ਮਾੜਾ ਜਿਹਾ। ਇੱਕ ਹੋਰ ਆ ਇੱਧਰ ਬਾਈ ਦੇ ਨਾਲ ਹੀ ਆ। ਤੇ ਇਹ ਵੀ ਤੁਹਾਨੂੰ ਜਿਹੜੀ ਝੋਟੀ ਤੋਰ ਕੇ ਦਿਖਾਉਣੇ, ਇਹ ਵੀ ਜੇ ਆਪਾਂ ਗੱਲ ਕਰ ਲਈਏ ਤਾਜੀ ਸੂਈ ਹੋਈ ਆ, ਥਣਾ ਸਪੇਸ ਇਹਦਾ ਬਹੁਤ ਸੋਹਣਾ। ਤੇ ਸਵੇਰ ਸਵੇਰ ਮੰਡੀ ਦਾ ਟਾਈਮ ਆ, ਮੰਡੀ ਇਹ ਲੱਗਦੀ ਆਲ ਵਾਲਾ ਬਾਈ ਕੋਲ ਰਮਦਿੱਤੇ ਵਾਲੇ ਚੌਂਕ ਦੇ। ਤੇ ਧੋਰ ਬਾਈ ਨੂੰ ਲੈ ਜਾ। ਤੇ ਇਹ ਵੀ ਜਿਹੜੀ ਤਾਜੀ ਸੂਈ ਹੋਈ ਆ,
नमस्कार पशुपालक साथियों, क्या आपका पशु बांझपन का शिकार है या वह बार बार फिरता है या वह गर्भ धारण नहीं कर रहा? तो आपको चिंता करने की बिल्कुल भी जरूरत नहीं है। आज से ही खिलाना स्टार्ट करें अपने पशु को राइट मीन। जी हाँ, राइट मीन के अंदर सभी पोषक तत्व ए वन क्वालिटी के हैं, जो आपके पशु के शरीर को ठीक करके उसकी प्रजनन क्षमता को बढ़ाता है, जिससे आपका पशु सालाना बच्चा पैदा करता है। राइट मीन की पैकिंग एक किलो, पांच किलो व बीस किलो की बाल्टी में उपलब्ध है। राइट मीन को आप सभी मेडिकल स्टोर और ऑनलाइन अमेज़न पर भी खरीद सकते हैं। अधिक जानकारी के लिए आप हमारे हेल्पलाइन नंबर सात आठ नौ डबल जीरो बयालीस हजार पे संपर्क भी कर सकते हैं।
ਇਹਦੇ ਮਗਰ ਵੀ ਜੇ ਕੱਟਾ ਗਾ, ਹੁਣ ਜਿਵੇਂ ਆਪਾਂ ਕਹਦੇ ਸੀਜ਼ਨ ਹੀ ਕੱਟਾਂ ਦਾ ਹੋਊਗਾ। ਤਾਜੀ ਸੂਈ ਆ, ਪਿੱਠ ਪੂੜਾ ਝੋਟੀ ਦਾ ਬਣਤਰ ਬਹੁਤ ਸੋਹਣੀ ਆ, ਲੇਵੇ ਤੱਕ ਵੀ ਬਹੁਤ ਸੋਹਣੀ ਆ ਤੇ ਥਣ ਵੀ ਚਾੜੇ ਨਿਖੜਨੇ ਆ। ਤੇ ਇਹਦੀ ਵੀ ਪ੍ਰੋਪਰ ਆਪਾਂ ਬਾਈ ਤੋਂ ਡਿਟੇਲ ਲੈ ਕੇ ਦੇ ਬੰਨ ਦੇ ਬਾਈ। ਦਰਮਿਆਨਾ ਕੱਦ ਥੋੜਾ ਜਿਹਾ ਤੇ ਝੋਟੀ ਠੀਕ ਹੈ ਜੇ ਆਪਾਂ ਗੱਲ ਕਰ ਲਈ ਹਨਾ। ਥਣਾ ਥੁਣਾ ਲੇਵੇ ਕੰਨੀ ਸਾਫ ਆ ਬਿਲਕੁਲ ਤੇ ਬਣਾਵਟ ਝੋਟੀ ਦੀ ਬਹੁਤ ਵਧੀਆ। ਉਰੇ ਆ ਜਾਓ ਬਾਈ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੋ।
ਨਾਮ ਲਵਪ੍ਰੀਤ ਕੁਮਾਰ।
ਲਵਪ੍ਰੀਤ।
ਹਾਂਜੀ ਹਾਂ, ਵਪਾਰ ਦਾ ਕੰਮ ਹੈ ਜੀ।
ਲਵਪ੍ਰੀਤ, ਵਪਾਰ ਦੀ ਕੰਮ ਆ? ਠੀਕ ਆ, ਵਧੀਆ ਕੋਈ ਸ਼ੌਂਕ ਦਾ ਪਸ਼ੂ ਲੈ ਆਏ।
ਹਾਂਜੀ।
ਤੇ ਇਹ ਬਾਈ ਕਿੰਨੇ ਦਿਨਾਂ ਦੀ ਝੋਟੀ ਸੂਈ ਹੋਈ?
ਇਹਨੂੰ ਜੀ ਅੱਠ ਤੋਂ ਨੌ ਦਿਨਾਂ ਦੀ ਸੂਈ ਹੈ ਜੀ।
ਹੂੰ, ਕਿੰਨਾ ਸੂਆ?
ਸੂਆ ਇਹ ਦੂਜਾ ਜੀ।
ਦੂਜਾ। ਤੇ ਹੁਣ ਮੰਨ ਲਾ ਦੁੱਧ ਕਿੰਨਾ ਬਾਈ ਪ੍ਰੋਪਰ?
ਦੁੱਧ ਜੀ ਬਾਰਾਂ ਕਿਲੋ ਤਿਆਰ ਹੈ ਜਮਾ ਪੂਰਾ।
ਪੂਰਾ। ਲੈ ਮਿੱਤਰੋ, ਬਾਰਾਂ ਕਿਲੋ ਦੁੱਧ ਜਿਹੜਾ ਇਸ ਝੋਟੀ ਥੱਲੇ ਤਿਆਰ ਆ। ਕੰਡਾ ਲਵਾ ਦੇਗਾ?
ਹਾਂ, ਕੰਡਾ ਲਵਾ ਦਾਂਗੇ।
ਕੰਡਾ ਲਿਆ ਕੇ ਤਸੱਲੀ ਤੁਸੀਂ ਕਰ ਸਕਦੇ ਹੋ। ਆਪਾਂ ਬਾਰ-ਬਾਰ ਕਹਿੰਦੇ ਹੁੰਦੇ ਆ ਬਾਈ ਜੀ, ਪੈਸੇ ਲਾਉਣੇ ਆ, ਤਸੱਲੀ ਕਰਕੇ ਖਰੀਦੋ, ਸਾਡੇ ਤੇ ਨਾ ਰਹੋ ਹਨਾ।
ਕੋਈ ਤਿੰਨ ਟਾਈਮ ਚਾਰ ਟਾਈਮ ਚੋ ਸਕਦਾ।
ਵਿੱਚ ਭਰਾ ਹੂੰ ਵਿੱਚ ਭਰਾ ਕਹਿੰਦੇ ਤਾਂ ਵੀਡੀਓ ਬਣਾਉਂਦੇ ਮਾਰੇ ਐਂ ਜੀ ਐਂ ਕਰਦੇ ਆ।
ਨਹੀਂ
ਬਈ ਅਸੀਂ ਤਾਂ ਦੇਖੋ ਵੀਡੀਓ ਬਣਾਉਣੀ ਆ, ਤਸੱਲੀ ਤੁਸੀਂ ਕਰਨੀ ਆ, ਪੈਸੇ ਲਾਉਣੇ ਜਦੋਂ। ਕੰਡਾ ਲੈ ਕੇ ਆ ਜਾਓ, ਚੋ ਕੇ ਦੇਖੋ ਤਾਂ ਡੰਗ ਜ਼ਰੂਰ ਚੋ ਕੇ ਦੇਖਿਆ ਕਰੋ। ਜਦੋਂ ਆਪਾਂ ਮੰਨ ਲਓ ਕੋਈ ਵੀ ਪਸ਼ੂ ਖਰੀਦਣਾ ਤਾਂ ਬਾਈ ਤੇ ਬਾਈ ਆਖੂਗਾ ਵੀ ਬਾਰਾਂ ਕਿਲੋ ਦੁੱਧ ਆ, ਬਾਈ ਤੇ ਨਾ ਰਹੋ, ਵਿਸ਼ਵਾਸ ਨਾ ਕਰੋ, ਅੱਜ ਕੱਲ੍ਹ ਟਾਈਮ ਹੀ ਹੈ ਹਨਾ ਬਾਈ।
ਹਾਂ, ਚੋ ਕੇ ਲੈ ਕੇ ਜਾਓ ਆਪਦੇ ਤਿੰਨ ਟਾਈਮ ਚਾਰ ਟਾਈਮ ਜਿਵੇਂ ਚੋ।
ਹਾਂ, ਤਿੰਨ ਟਾਈਮ ਚਾਰ ਟਾਈਮ ਚੋ ਕੇ ਖਰੀਦੋ ਤਾਂ ਕਿ ਜਦੋਂ ਤਸੱਲੀ ਪੂਰੀ ਮਨ ਨੂੰ ਹੋ ਗਈ ਫੇਰ ਖਰੀਦੋ। ਤੇ ਬਾਈ ਰੇਟ ਕੀ ਕਰਦਾ?
ਮੁੱਲ ਇੱਕ ਪੰਦਰਾਂ ਕਰਿਆ ਜੀ।
ਇੱਕ ਪੰਦਰਾਂ, ਮਾਨਤਾਨ
ਮਾਨਤਾ ਨੇ ਇੱਕ ਪੰਜ ਦੀ ਦੇ ਦਾਂਗੇ।
ਦਸ ਹਜ਼ਾਰ ਰੁਪਏ ਹੋਇਆ।
ਹਾਂਜੀ।
ਇੱਕ ਲੱਖ ਤੇ ਪੰਦਰਾਂ ਹਜ਼ਾਰ ਮੁੱਲ ਆ, ਪੰਜ ਦਸ ਹਜ਼ਾਰ ਰੁਪਇਆ ਮਾਨਤਾਨ ਹੋ ਜੂਗਾ। ਇੱਕ ਲੱਖ ਪੰਜ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ। ਥੋੜਾ ਕੱਦ ਦਰਮਿਆਨਾ ਆ ਹਨਾ, ਦੁੱਧ ਨੂੰ ਚੰਗੀ ਹੈ ਝੋਟੀ ਤੇ ਠੰਡੀ ਸੀ ਲਾਉ ਧਾਰ ਧੂਰ।
ਹਾਂ, ਕਰ ਦਰਮਿਆਨਾ ਦੁੱਧ ਨੂੰ ਬਹੁਤ ਚੰਗੀ ਹੈ, ਠੰਡੀ ਬਿਲਕੁਲ ਵਧੀਆ ਜਮਾ ਪੋਲੀ ਜਮਾ ਮੋਟੀ ਮੋਟੀ ਧਾਰ।
ਹੂੰ ਬਾਕੀ ਤੁਸੀਂ ਇੱਥੇ ਆ ਕੇ ਬਾਈ ਨੂੰ ਮਿਲ ਸਕਦੇ ਹੋ। ਪਿੰਡ ਤੇਰਾ ਕਿਹੜਾ ਸੀ?
ਪਿੰਡ ਦਲੇਲ ਵਾਲਾ ਜੀ।
ਦਲੇਲ ਵਾਲੀ ਆ। ਤੇ ਬਾਕੀ ਬਾਈ ਦਾ ਵਧੀਆ ਵਪਾਰ ਦਾ ਕੰਮ ਆ, ਪਸ਼ੂ ਤੁਹਾਨੂੰ ਚੰਗਾ ਮਿਲੂਗਾ, ਮਾੜਾ ਨਹੀਂ ਰੱਖਦੇ। ਜੇ ਹੋਊ ਤਾਂ ਇੱਕ ਅੱਧੀ ਹਨਾ ਬਾਈ
ਨਾ, ਆਪਣੇ ਕੋਲ ਅੱਠ ਦਸ ਘਰੇ ਹੁੰਦੀਆਂ ਨੇ।
ਹੁੰਦੀਆਂ ਨੇ, ਮਤਲਬ ਸ਼ੌਂਕ ਦੇ ਖਰੀਦਣਾ ਨਹੀਂ ਵੀ ਕੋਈ ਮਤਲਬ ਟੁੱਟਵੇਂ ਲੈਵਲ 'ਚ ਕੋਈ ਹੋਰ ਹਨਾ, ਵੀ ਵਧੀਆ ਸਾਫ ਭਾਂਡੇ ਵਾਲੀ।
ਨਾ ਨਾ, ਵਧੀਆ, ਹਾਂ ਵਧੀਆ ਮਾਲ ਖਰੀਦ।
ਬਾਕੀ ਤੁਸੀਂ ਤਸੱਲੀ ਮਿੱਤਰੋ ਫੇਰ ਅਸੀਂ ਦੁਬਾਰੇ ਕਹਿਣੇ ਆ ਕਰਕੇ ਫੇਰ ਤੁਸੀਂ ਖਰੀਦ ਸਕਦੇ ਹੋ। ਅਜੇ ਧੁੱਪ ਆ ਗਈ। ਲੈ ਮਿੱਤਰੋ ਨੇ ਇੱਕ ਆਪਾਂ ਤੁਹਾਨੂੰ ਟੌਪ ਕਲਾਸ ਵਾਲੀ ਝੋਟੀ ਦਿਖਾਉਣੇ ਆ ਤੇ ਸਿਰਾ ਗੱਲਬਾਤ ਆ ਬੱਚੇ ਕਰਦੀ ਹਨਾ, ਤਾਜੀ ਸੂਈ ਕਰਕੇ ਤੇ ਜ਼ਬਰਦਸਤ ਹੈ ਵੀ ਹਨਾ।
ਥੋੜਾ ਜਿਹਾ ਬੱਚੇ ਦਾ ਬਾਹਲਾ ਕਰਦੀ ਆ।
ਦੇਖੋ ਯਾਰ, ਥਣਾ ਥੁਣਾ ਸਪੇਸ ਵਧੀਆ ਤੇ ਲੇਵੇ ਦੇ ਉੱਪਰ ਨਾੜਾਂ ਵੀ, ਲੇਵਾ ਟਾਈਟ ਆ ਪੂਰਾ। ਹਾਈ ਤੁਹਾਨੂੰ ਲਾਇਆ ਸਾਵੇਂ ਜੇ ਠੀਕ ਹੈ। ਤੇ ਵਧੀਆ ਟਾਈਟ ਲੇਵੇ ਦੀ ਆ ਤਾਜ਼ੀ ਸੂਈ ਹੋਈ ਆ। ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ ਤੇ ਵਧੀਆ ਬਾਈ ਕੋਲੇ ਮਾਲ ਟੌਪ ਦਾ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੈ ਕੁਲਵਿੰਦਰ?
ਤੇ ਬਾਈ ਨਾਮ ਦੱਸੀ। ਹਾਂ ਵਧੀਆ ਬਾਈ, ਠੀਕ ਹੈ।
ਨਾ ਰਮਨਦੀਪ ਆ ਬਾਈ,
ਰਮਨਦੀਪ, ਪਿੰਡ ਪਿੰਡ ਕਿਹੜਾ ਸੀ?
ਨੂਪਗੜ ਬਾਈ,
ਨੂਪਗੜ੍ਹ। ਤੇ ਜੇ ਆਪਾਂ ਬਾਈ ਇਹਦੀ ਗੱਲ ਕਰ ਲਈ ਝੋਟੀ ਦੀ, ਰਮਨਦੀਪ ਕਿੰਨੇ ਮੰਨ ਲਓ ਸੂਏ ਆ?
ਦੂਜਾ ਸੂਆ ਬਾਈ, ਛੇਵਾਂ ਸੱਤਵਾਂ ਦਿਨ ਆ ਬਾਈ।
ਦੂਜਾ ਸੂਆ। ਕਿੰਨੇ ਦਿਨ ਹੋ ਗਏ ਅੱਜ? ਛੇਵਾਂ ਸੱਤ। ਦੁੱਧ ਬਾਈ ਪੂਰਾ ਤਸੱਲੀ ਕਰਾ ਦੇਗਾ?
ਦੁੱਧ ਬਾਰਾਂ ਕਿਲੋ ਜਮਾ ਨੈਟ ਤਲਾ ਦਾਂ ਕਰੇ। ਹਾਂ ਜਮਾ
ਬਾਰਾਂ ਕਿਲੋ ਬਾਈ ਜਿਹੜਾ ਪੂਰਾ ਕੰਡੇ ਵਾਲਾ ਡੱਬਿਆਂ ਵਾਲਾ ਤਿਆਰ ਦੱਸਦਾ। ਤਸੱਲੀ ਤੁਸੀਂ ਕਰਨੀ ਆ, ਪੈਸੇ ਤੁਸੀਂ ਲਾਉਣੇ ਹਨ।
ਮਾਰ ਕੱਟੀ ਆ।
ਮਾਗਰ ਕੱਟੀ ਆ, ਕੱਟੀ ਵੀ ਚੰਗੀ ਹੈ ਨਾ ਤੇ ਵਧੀਆ ਜ਼ਬਰਦਸਤ ਹੈ ਵੀ ਮੈਂ ਆ, ਦੁੱਧ ਨਾਲ ਕੱਟੀ ਪਲੀ ਹੋਈ ਆ ਵਧੀਆ।
ਹਾਂ ਬਾਈ, ਦੁੱਧ ਨਾਲ ਬਲੀ ਹੋਈ ਆ,
ਤੇ ਦੁੱਧ ਹੋਰ ਵਧੂ ਬਾਈ ਕਿ ਨਾ ਕਿੱਥੇ ਖੜੂ?
ਦੁੱਧ ਦੇ ਦੂ ਬਾਈ ਚੌਦਾਂ ਕਿਲੋ ਝੋਟੀ।
ਮੰਨ ਲਾ ਮੈਲਾ ਮੂਲੇ ਸੁੱਟੂ ਹਨਾ।
ਹਾਂ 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 ਬਾਈ,
ਚੌਦਾਂ ਕਿਲੋ ਬਾਈ ਕਹਿੰਦਾ ਉਮੀਦ ਹੈਗੀ ਆ ਵੀ ਦੇ ਦੂ, ਜਿਵੇਂ ਐਡੀ ਵਜਨਦਾਰ ਹੈ ਵੀ ਮੱਝ ਹਨਾ, ਥਣਾ ਥੋੜਾ ਸਪੇਸ ਵਧੀਆ।
ਹਾਂ ਬਾਈ, ਹਾਂ।
ਤੇ ਬਾਰਾਂ ਕਿਲੋ ਹੁਣ ਜਿਹੜਾ ਨੈਟ ਤਿਆਰ ਆ। ਤੇ ਹੂੰ ਹੂੰ ਰੇਟ ਬਾਈ ਰਮਨਦੀਪ?
ਮੰਡੀ ਵਾਲਾ ਦਾ ਪੰਦਰਾਂ ਕਹਾਲਾ ਦਾ ਕੋਈ ਫਾਇਦਾ ਨਹੀਂ ਬਾਈ ਕੁਲਵਿੰਦਰ। ਰੇਟ ਡੇਢ ਕਰਦੇ ਆ ਬਾਈ।
ਡੇਢ ਮਾਨਤਾਨ ਹੋ ਜੂ।
ਹਾਂ ਚਾਲੀ ਦੀ ਦੇ ਦਾਂਗੇ।
ਇੱਕ ਲੱਖ ਦੇ ਬਾਈ ਆ ਚਾਲੀ ਦੇ ਦਾਂਗੇ, ਡੇਢ ਲੱਖ ਰੁਪਏ ਰੇਟ ਆ। ਜ਼ਬਰਦਸਤ ਹੈ ਵੀ ਮੈਂ ਵਧੀਆ, ਮਗਰ ਕੱਟੀ ਆ, ਪੂਰੀ ਤਸੱਲੀ ਕਰਕੇ ਤੁਸੀਂ ਜਿਹੜੀ ਖਰੀਦ ਸਕਦੇ।
ਆ ਵੀ ਤੋਰ ਦੇ ਪੱਪੀ, ਆ ਤੋਰੀ ਕਾਲੂ, ਅੜੇ ਗਾਹਕ ਆ ਗਿਆ
ਆਹ ਤੋਰ ਦੇ ਦੋ ਨੰਬਰ ਤੇ ਇੱਕ ਤੁਹਾਨੂੰ। ਚੱਲ ਕੋਈ ਨਹੀਂ ਕੋਈ ਨਹੀਂ। ਤੇ
ਬਾਈ। ਖੀਵੜਾ ਤੋਰੀ ਮੈਂ
ਬਾਕੀ ਗਾਹਕ ਲੱਗਿਆ ਪਿਆ, ਸਵੇਰ ਸਵੇਰ ਦਾ ਟਾਈਮ ਆ ਵਧੀਆ ਤੇ ਮੰਡੀ ਵਧੀਆ ਭਰਦੀ ਆ ਮਾਨਸਾ। ਰਮਦਿੱਤੇ ਵਾਲ ਚੌਂਕ ਤੇ ਰਹਿੰਦੀ ਆ, ਹਰ ਸ਼ੁੱਕਰਵਾਰ ਮੰਡੀ ਲੱਗਦੀ ਆ। ਤੇ ਇੱਕ ਬਾਈ ਕੋਲੇ ਤੁਹਾਨੂੰ ਆਪਾਂ ਹੋਰ ਦਿਖਾਉਣੇ ਆ ਦੋ ਨੰਬਰ ਤੇ ਬਾਈ, ਇਹਨੂੰ ਵੀ ਸ਼ਿਕਾਰੀ ਫਿਰਦਾ, ਉਹ ਵੀ ਚੰਗੀ ਹੈਗੀ ਹਨਾ।
ਮੋੜੀ ਮੈਂ ਮੈਨੂੰ
ਥੋੜਾ ਗ੍ਰੇਡਡ ਮੱਝ ਹੈਗੀ ਨੀਲੀ ਰਾਵੀ ਚ ਜਿਵੇਂ ਆਪਾਂ ਕਹਿ ਦਈਏ, ਤੇ ਸਿਰ 'ਚ ਫੂਲ ਆ ਮੱਝ, ਇਹ ਵੀ ਬਹੁਤ ਸੋਹਣੀ ਹਨਾ।
ਮਈਆਂ ਚਾ ਬਾਈ।
ਤੇ ਇਹ ਵੀ ਸੂਈ ਹੋਈ ਆ ਬਾਈ ਤਾਜੀ, ਤੀਜਾ ਦਿਨ।
ਹਾਂ ਇਹ ਸੂਈ ਹੋਈ ਹੈ ਬਾਈ। ਹਾਂ ਇਹਨੂੰ ਤੀਜਾ ਦੇਣਾ,
ਕਿੰਨੇ ਸੂਏ ਆ?
ਇਹ ਹੂ ਤੀਜੇ ਸੂਏ ਬਾਈ।
ਤੀਜੇ ਸੂਏ ਆ। ਤੇ ਲੇਵਾ ਲੂਵਾ ਇਹਦਾ ਵੀ ਸਾਫ ਆ ਜਾਵਾਂ।
ਹਾਂ ਬਾਈ, ਮਗਰ ਇਹਦੇ ਕੱਟਾ।
ਮਗਰ ਕੱਟੀ ਇਹਦੇ? ਮਗਰ ਕੱਟਾ।
ਹਾਂ ਬਾਈ, ਦੁੱਧ ਗਿਆਰਾਂ ਕਿਲੋ ਬੋਲਾ ਬਾਈ ਹੁਣ।
ਦੁੱਧ ਬਾਈ ਪ੍ਰੋਪਰ ਇਹਦਾ ਹੋਣਾ ਇਸ ਟਾਈਮ ਕਿੰਨਾ ਕੁ ਪਾ ਦੂਗੀ?
ਹਾਂ ਬਾਈ, ਦੁੱਧ ਤੇਰਾਂ ਚੌਦਾਂ ਕਿਲੋ ਦੇ ਦੂੰ ਮੈਂ।
ਚੌਦਾਂ ਕਿਲੋ ਦੇ ਦੂਗੀ।
ਹਾਂ ਬਾਈ, ਹਾਂ ਬਾਈ,
ਹੂੰ, ਖੁੱਲੇ ਲੇਵੇ ਦੀ ਹਨਾ। ਤੇ ਬਾਕੀ ਚੰਗੀ ਹੈ, ਗ੍ਰੇਡਡ ਆ ਮਿੱਤਰੋ। ਤੇ ਹਜੇ ਤਿੰਨ ਕੁ ਦਿਨ ਸੂਈ ਆ, ਗਿਆਰਾਂ ਕਿਲੋ, ਗਿਆਰਾਂ ਕਿਲੋ ਤਿਆਰ ਆ, ਗਿਆਰਾਂ ਕਿਲੋ ਤਿਆਰ ਆ, ਤਲਾ ਦਾਂਗੇ ਬਾਈ ਕਹਿੰਦਾ।
ਖਾ ਪੀ ਕੇ ਬਣੂ ਮੈਂ ਹਲੇ। ਹਾਂ ਬਾਈ, ਜਮਾ ਤਲਾ ਦਾਂਗੇ।
ਬਾਕੀ ਤਸੱਲੀ ਤੁਸੀਂ ਕਰਨੀ ਆ। ਤੇ ਉਹਦਾ ਰੇਟ ਰਮਨਦੀਪ?
ਉਹਦਾ ਇੱਕ ਚਾਲੀ ਆ ਬਾਈ, ਸਵਾ ਦੀ ਮੈਂ ਦੇ ਦਾਂਗੇ ਜਮਾ ਜੱਸ ਨੋ।
ਇੱਕ ਚਾਲੀ, ਸਵਾ ਲੱਖ ਦੀ ਬਾਈ ਕਹਿੰਦਾ ਮੈਂ ਦੇ ਦਾਂਗੇ ਜੈਸ ਨੋ। ਤੇ ਬਾਕੀ ਬਾਈ ਨਾਲ ਆ ਕੇ ਉਰੇ ਸੰਪਰਕ ਬਣਾ ਸਕਦੇ ਹੋ। ਤੇ ਇੱਧਰ ਦੇਖ ਲਓ ਬਾਈ ਦਾ ਸੌਦਾ ਵੀ ਹੋ ਜਾਂਦਾ, ਸਵੇਰ ਸਵੇਰ ਦਾ ਟਾਈਮ, ਗਾਹਕ ਲੱਗਿਆ ਪਿਆ।
ਹਾਂ ਬਾਈ, ਲੈ
ਠੀਕ,
ਵੀਡੀਓ ਬਣਾ ਓਏ।
ਉੱਥੇ ਜਾਣਾ ਮੈਂ ਪੁੱਛ ਕੇ ਆਉਣਾ। ਮਿੱਤਰੋ ਨਾ ਜਿਹੜੇ ਭਰਾ ਚੰਗੀਆਂ ਕੱਟੀਆਂ ਭਾਲਦੇ ਹੁੰਦੇ ਆ ਤਾਂ ਮਾਨਸਾ ਮੰਡੀ ਤੋਂ ਕੱਟੀਆਂ ਮਿਲ ਜਾਂਦੀਆਂ ਬਾਈ, ਤੇ ਮਿਲ ਵੀ ਚੰਗੀਆਂ ਜਾਂਦੀਆਂ ਹਨਾ, ਕਿਉਂਕਿ ਇਹ ਮੰਡੀ ਜਿਹੜੀ ਵਧੀਆ ਮਸ਼ਹੂਰ ਆ, ਤਾਂ ਇੱਥੇ ਕੱਟੀਆਂ ਬਹੁਤ ਹੀ ਜ਼ਿਆਦਾ ਆ ਜਾਂਦੀਆਂ ਨੇ। ਕੱਟੀਆਂ ਵੀ ਚੰਗੀਆਂ ਸ਼ੌਕੀਨ ਬਾਈ ਕੋਲੇ ਲਈ ਖੜਾ ਸੀ, ਚਾਰ ਨਗ ਨੇ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ।
ਤੋਰ ਕੇ ਨਹੀਂ ਦਿਖਾਉਂਦੇ, ਆਪਾਂ ਖੜੀਆਂ ਦਿਖਾ ਦਾਂਗੇ ਕਿਉਂਕਿ ਫਿਰ ਟਾਈਮ ਬਾਹਲਾ ਲੱਗ ਜਾਂਦਾ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਬਾਈ ਨਾਮ ਦੱਸਿਓ।
ਮਨਜੀਤ ਸਿੰਘ।
ਠੀਕ ਆ ਮਨਜੀਤ, ਪਿੰਡ ਬਾਈ?
ਗੁਰਨੇ ਖੁਰਦ।
ਠੀਕ ਆ ਮਨਜੀਤ ਜੀ, ਆਪਾਂ ਗੱਲ ਕਰ ਲਈ ਬਾਈ, ਕੈ ਕੱਟੀਆਂ ਨੇ ਅੱਜ ਆਪਣੇ ਕੋਲੇ?
ਆਪਣੇ ਕੋਲੇ ਦਸ ਕੱਟੀਆਂ ਨੇ।
ਅੱਜ ਪੂਰੇ ਤੇ ਚਾਰ ਨੇ?
ਹਾਂ, ਚਾਰ ਨੇ, ਦੋ ਕੱਟੀਆਂ ਨੇ ਉਹ ਖੜੀਆਂ ਨੇ ਵੇਚਤੀਆਂ।
ਸੇਲ ਕਰਤੀਆਂ?
ਹਾਂ, ਚਾਰ ਕੱਟੀਆਂ ਆ ਰਹੀਆਂ ਨੇ ਆਪਣੇ ਹੋਰ ਆ ਰਹੀਆਂ ਨੇ।
ਚਾਰ ਕੱਟੇ ਹੋਰ ਆ ਰਹੀਆਂ? ਕੱਟੀਆਂ ਦਾ ਕੰਮ ਆਪਣਾ।
ਕੱਟੀਆਂ ਦਾ ਕੰਮ ਹੈ
ਲੈ ਮਿੱਤਰੋ, ਬਾਈ ਕੰਨੀ ਫੇਰ ਇੱਕ ਵਾਰ ਦੇਖ ਲਓ, ਮਾਨਸਾ ਮੰਡੀ ਦੇ ਵਿੱਚ ਆਉਂਦਾ ਮਨਜੀਤ, ਕੱਟੀਆਂ ਦਾ ਕੰਮ ਆ ਤੇ ਮਿਲੀਆਂ ਕੱਟੀਆਂ ਵਧੀਆ ਹਨਾ।
ਬਾਈ, ਟੌਪ ਦੀ ਕੱਟੀ।
ਜੇ ਬਾਈ ਕਈ ਵਾਰ ਅਗਲਾ ਕਹਿੰਦਾ ਯਾਰ ਦੂਰ ਦਾ ਹੁੰਦਾ, ਅਗਲਾ ਕਹਿੰਦਾ ਅਸੀਂ ਚਾਰ ਪੰਜ ਇਕੱਠੀਆਂ ਗੱਡੀ ਭਰ ਦੇ ਭੇਜ ਦੋਗੇ?
ਘਰੋਂ ਭੇਜ ਦਾਂਗੇ ਜਮਾ, ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ? ਠੀਕ ਆ। ਤੇ ਮਨਜੀਤ ਜੇ ਗੱਲ ਕਰ ਲਈਏ ਵੱਡੀ ਕੱਟੀ ਦੀ ਉਮਰ ਬਾਈ ਕਿੰਨੀ ਆ?
ਇਹਦੀ ਉਮਰ ਬਾਈ ਪੌਣੇ ਕੁ ਦੋ ਸਾਲ ਦੀ, ਡੇਢ ਦੇ ਵਿੱਚ ਤੇ ਪੌਣੇ ਦੋ ਸਾਲ।
ਪੌਣੇ ਦੋ ਸਾਲ ਦੀ ਆ। ਤੇ ਹੂੰ ਕੱਟੀ ਚੰਗੀ ਹਨਾ, ਸਿੰਘ ਮੰਨ ਲਾ ਗੋਲ ਕਰਦੀ ਜਾਂਦੀ ਹਨਾ, ਥੋੜਾ ਖੁੱਲਾ ਰੱਖੂਗੀ।
ਕੱਟੀ ਚੱਕੀ, ਸਿੰਘ ਥੋੜਾ ਜਿਹਾ ਖੁੱਲਾ ਹੋ ਕੇ ਮੁੜੂ। ਹਾਂ,
ਤੇ ਮਨਜੀਤ ਮੰਨ ਲਾ ਇਹਦਾ ਰੇਟ ਬਾਈ?
ਇਹਦਾ ਰੇਟ ਬਾਈ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ। ਦੁੱਧ ਰਿਕਾਰਡ ਚੰਗਾ ਦੀ ਮੰਨ ਵੀ ਮੰਨ ਲਓ ਦੇਖ ਕੇ ਖਰੀਦੋ ਕਿ ਵੈਸੇ ਖਰੀਦ ਲੈਣੇ ਹੋ?
ਬਾਈ ਟੌਪ ਦਾ। ਹਾਂ, ਨਾ ਅਸੀਂ ਉਹ ਵੈਸੇ ਵੀ ਲੈ ਲੈਂਦੇ ਹਾਂ ਕੱਟੀ, ਜੇ ਕੋਈ ਚੰਗੇ ਰਿਕਾਰਡ ਵਾਲੀ ਹੁੰਦੀ ਉਹਨੂੰ ਅੱਡ ਲੈਂਦੇ ਹਾਂ।
ਲੈ ਲੈਣੇ ਹੋ, ਜੇ ਕੋਈ ਰਿਕਾਰਡ ਵਾਲੀ ਉਹਨੂੰ ਅੱਡ ਲੈਣਾ।
ਜਿਵੇਂ ਹੁਣ ਉਹ ਕੱਟੀ ਆ, ਉਹ ਚੰਗੇ ਰਿਕਾਰਡ ਵਾਲੀ ਹੈ, ਸਿਰੇ ਤੇ ਖੜੀ ਹੈ।
ਹੂੰ ਤੇ ਇੱਕ ਦੋ ਨੰਬਰ ਤੇ ਮਨਜੀਤ, ਇਹਦੇ ਬਈ ਕੀ ਡਿਟੇਲ ਆ ਗਈ?
ਹਾਂ, ਇਹਦੀ ਕੱਟੀ ਦੀ ਪੈਂਤੀ ਹਜ਼ਾਰ ਰੁਪਏ।
ਹੂੰ ਥੋੜਾ ਲਿੱਸੇ ਬਣ ਜਾਣਾ।
ਲਿੱਸੇ ਪਣ ਚੋਂ ਸ਼ਕੀਨ ਆ, ਥੱਲੋਂ ਆਰਡਰ ਚੰਗਾ ਇਹਦਾ ਥੋੜਾ ਜਿਹਾ, ਥੱਲੋਂ ਥੱਲੋਂ ਚੰਗੀ ਹੈ।
ਹੂੰ ਸਕੀਨ ਹੂੰ ਝੋਲੀ ਝੋਲੀ ਚੰਗੀ ਆ ਮਿੱਤਰੋ, ਤੇ ਹਾਂ ਬਣਾਉਂਦੀ ਆਉਂਦੀ ਆ ਵਧੀਆ, ਸ਼ਕੀਨ ਕੱਟੀ ਆ ਤੇ ਥੋੜਾ ਜਿਹਾ ਲਿੱਸੇ ਬਣ ਚ ਜ਼ਰੂਰ ਆ, ਜਿਵੇਂ ਆਪਾਂ ਕਹਿੰਦੇ ਝੋਲੀ ਚੰਗੀ ਆ, ਥਾਣਾ ਕੱਲਾ ਕੱਲਾ ਹਨਾ ਤੇ ਵਧੀਆ।
ਆ ਦੇ, ਆ ਦੇ, ਥੱਲੋਂ ਚੰਗਾ ਥੋੜਾ ਜਿਹਾ, ਝੋਲੀ ਝੋਲੀ ਚੰਗੀ ਹੈ ਇਹਦੀ। ਹਾਂ, ਇਹਦਾ ਪੈਂਤੀ ਬਾਈ,
ਇਹਦਾ ਰੇਟ ਬਾਈ ਮਨਜੀਤ? ਇਹਦਾ ਪੈਂਤੀ ਹਜ਼ਾਰ ਰੁਪਿਆ ਮਾਨਤਾਨ ਹੋ ਜੂ ਹਨਾ ਮੌਕੇ ਤੇ।
ਮਾਣ ਤਾਣ ਹੋ ਜੂ ਮੌਕੇ।
ਤੇ ਆਹ ਬਾਈ ਤਿੰਨ ਨੰਬਰ ਤੇ ਪਿੱਠ ਪੁੜਾ ਦੇ ਦਾ ਵੀ ਚੰਗਾ ਤੇ ਝੋਲੀ ਝੋਲੀ ਇਹਦੀ ਵੀ ਚੰਗੀ ਹੈਗੀ ਤੇ ਬਾਕੀ ਸਿੰਗ ਜਿਹੜੇ ਕੁੰਡੇ ਕਰਦੇ ਹੁੰਦੀ ਆ, ਛੋਟੀਆਂ ਕੱਟੀਆਂ ਸ਼ਕੀਨ।
ਹਾਂ ਹਾਂ,
ਤੇ ਮਨਜੀਤ ਇਹਦਾ ਰੇਟ ਦੀ ਗੱਲ ਕਰੀਏ ਅਠਾਈ ਹਜ਼ਾਰ।
ਇਹਦਾ ਅਠਾਈ ਹਜ਼ਾਰ।
ਤੇ ਨੰਬਰ ਚਾਰ ਤੇ ਆ ਜਾਂਦੀ ਆ ਬਾਈ, ਇਹ ਕੱਟੀ ਕਿਵੇਂ ਰਿਕਾਰਡ ਵਾਲੀ ਕਹਿੰਦੇ ਤੁਸੀਂ?
ਇਹ ਬਾਲੀ ਰਿਕਾਰਡ ਵਾਲੀ ਕੱਟੀ ਹੈ, ਇਹ ਅਠਾਰਾਂ ਉੱਨੀ ਕਿਲੋ ਵਾਲੀ ਮਹਿੰਦੀ ਕੱਟੀ ਹੈ।
ਅੱਛਾ, ਤੇ ਸਿੰਘ ਅਠਾਰਾਂ ਕਿਲੋ ਵਾਲੀ ਪੂਰੇ ਪ੍ਰੂਫ ਦੇ ਦਾਂਗੇ ਬਾਈ ਆਪਾਂ।
ਹਾਂ, ਦੋਨੇ ਸਿੰਘ ਹਲਦੇ ਆ ਜਮਾਨ ਯਾਰ, ਦੋਨੇ ਸਿੰਘ ਹਲਦੇ ਆ।
ਹੂੰ ਹੈ ਮੀਣੀ, ਮੀਣੇ ਚ ਆ ਗਏ ਦੋਨੇ ਸਿੰਗ ਹਲਦੇ ਆ, ਮਾੜਾ ਥਾਣਾ ਤੇ ਮਾਰਾ ਥਾਂ ਮੀਣੀ ਆ।
ਮੀਣੀ ਕੱਟੀ ਹੈ, ਟੌਪ ਦੀ ਕੱਟੀ ਹੈ, ਇਹਦੇ ਛੇ ਸੱਤ ਛੇ ਸੱਤ ਮਹੀਨੇ ਦੀ ਕੱਟੀ ਹੈ।
ਤੇ ਇੱਕ ਵਾਰੀ ਤੁਸੀਂ ਝੋਲੀ ਚੈੱਕ ਕਰੋ।
ਦੇਖ ਦੇਖ ਥਣਾਂ ਦਾ ਗੈਪ ਦੇਖ।
ਹਾਂ ਚਾਰੇ ਥਾਣਾ ਥਾਣਾ ਦਾ ਬਹੁਤ ਗੈਪ। ਹਾਂ ਬਾਈ ਸਹੀ ਗੱਲ ਆ।
ਹਾਂ,
ਤੇ ਅਠਾਰਾਂ ਕਿਲੋ ਵਾਲੇ ਮੈਂ ਦੀ ਕੱਟੀ ਆ। ਜੇ ਬਾਈ ਕਈ ਵਾਰ ਮਨਜੀਤ ਐਂ ਕਦੇ ਅਗਲਾ ਅਸੀਂ ਪ੍ਰੂਫ ਲੈਣਾ ਦੇ ਦਾਂਗੇ ਆਪਾਂ,
ਮਹਾ ਜਮਾ ਅਗਲੀ ਦੀ ਮਾਂ ਕੋਲੇ ਜਾ ਕੇ ਖੜਾ ਦਾਂਗੇ ਯਾਰ,
ਜਿਹੜੀ ਕੱਟੀ ਦਾ ਪ੍ਰੂਫ ਹੈ ਤਾਂ ਦੇਵਾਂਗੇ ਦੇਵਾਂਗੇ, ਜਿਹੜੀ ਊਂ ਖਰੀਦੀ ਹੋਈ ਉਹ ਅਗਲੇ ਨੂੰ ਦੱਸ ਦਾਂਗੇ।
ਦੇਵਾਂਗੇ ਦੇਵਾਂਗੇ, ਉਹ ਅਗਲੇ ਦੱਸ ਦਾਂਗੇ।
ਠੀਕ ਆ।
ਹਾਂ,
ਤੇ ਰੇਟ ਇਹਦਾ ਕੀ ਕਰਿਆ ਬਾਈ?
ਇਹਦਾ ਰੇਟ ਯਾਰ ਮੰਗੀ ਕੁਛ ਜਾਈਏ, ਆਪਾਂ ਸਤਾਈ ਹਜ਼ਾਰ ਦੀ ਕੱਟੀ ਦੇਵਾਂਗੇ।
ਸਤਾਈ ਹਜ਼ਾਰ ਦੀ ਦੇ ਦਾਂਗੇ, ਮੰਗਣ ਨੂੰ ਤੀਹ ਮੰਗ ਲਈਏ, ਬੱਤੀ ਮੰਗ ਲਈਏ।
ਹਾਂ ਹਾਂ, ਕੁਛ ਮੰਗ ਲਿਓ।
क्या आप अपने पशुपालन की नींव मजबूत करना चाहते हैं या अपने पशुओं से अधिक लाभ प्राप्त करना चाहते हैं? आपके डेयरी फार्म के बच्चे जितना जल्दी बड़े होकर तैयार होंगे, आपका पशुपालन भी उतना ही मजबूत होगा। आज से ही छोटे बच्चों को राइट काफ पिलाएं। राइट काफ बच्चों को बीमारियों से बचाता है और उनका वजन और हाइट को बढ़ाता है। राइट काफ पिलाने का तरीका: छह महीने के बच्चे को बीस एम एल, एक साल के बच्चे को पच्चीस एम एल और दो साल के बच्चे को तीस एम एल दे सकते हैं।
पशुपालन की नींव राइट काफ।
ਤੇ ਬਾਕੀ ਜੇ ਆਪਾਂ ਗੱਲ ਕਰ ਲਈ, ਬਾਈ ਕੋਲੇ ਮਨਜੀਤ ਕੋਲੇ ਕੱਟੀਆਂ ਹੁੰਦੀਆਂ ਨੇ। ਆਹ ਕੱਟੀ ਜਿਹੜੀ ਰੇਟ ਤੀਹ ਕਰ ਲਾ, ਪੂਰੇ ਰਿਕਾਰਡ ਵਾਲੀ ਆ, ਸਤਾਈ ਹਜ਼ਾਰ ਦੀ ਹਨਾ।
ਇਹ ਪੂਰੇ ਰਿਕਾਰਡ ਵਾਲੀ ਕੱਟੀ। ਹਾਂ, ਮਾਨਤਾਨ ਤਾਂ ਕਰਾਂਗੀ ਜਦੋਂ ਆਊਗਾ ਅਗਲਾ ਯਾਰ, ਕੋਈ ਚੱਕਰ ਵਾਲੀ ਗੱਲ।
ਮਾਨਤਾਨ ਹੋ ਜੂ ਮਾੜਾ ਮੋਟਾ? ਠੀਕ ਆ, ਮਾਨਤਾਨ ਕਰਾਂਗੇ ਕਰਾਂਗੇ ਵੀ ਜਦੋਂ ਆਊ ਅਗਲਾ ਖੁਸ਼ ਕਰਕੇ ਤੋਰਾਂਗੇ।
ਹਾਂ ਹਾਂ, ਖੁਸ਼ ਕਰਕੇ ਯਾਰ।
ਠੀਕ ਆ, ਕੱਟੀਆਂ ਦੋ ਲੈ ਲਏ, ਚਾਰ ਲੈ ਲਏ, ਪੰਜ ਲੈ ਲਏ।
ਹਾਂ, ਜਿੰਨੇ ਮਰਜ਼ੀ
ਠੀਕ ਆ, ਦਸ ਕੱਟੀਆਂ ਸੀਗੀਆਂ ਬਾਈ ਕੋਲ ਅੱਜ, ਦੋ ਸੀਲ ਕਰਤੀਆਂ, ਚਾਰ ਖੜੀਆਂ, ਚਾਰ ਹਜੇ ਹੋਰ ਆਈ ਜਾਂਦੀਆਂ ਹਨਾ।
ਹੋਰ ਆਈ ਜਾਂਦੇ।
ਤੇ ਵਧੀਆ ਕਾਰੋਬਾਰ ਆ ਕੱਟੀਆਂ ਦਾ। ਜੇ ਕਿਸੇ ਭਰਾ ਨੇ ਪੂਰੀ ਤਸੱਲੀ ਦੇ ਕੱਟੀਆਂ ਲੈਣੀਆਂ ਤਾਂ ਬਾਈ ਮਨਜੀਤ ਨਾਲ ਆ ਕੇ ਮੰਡੀ ਦੇ ਵਿੱਚ ਸੰਪਰਕ ਕਰ ਲਿਓ। ਤੇ ਇੱਥੇ ਹੁੰਦਾ ਬਾਈ ਦਾ ਪੱਕਾ ਅੱਡਾ ਹਨਾ ਬਾਈ, ਹਰੇਕ ਮੰਡੀ ਪੱਕਾ ਅੱਡਾ, ਵੜਨ ਸਾਰ ਜਮਾਂ ਸ਼ੁਰੂ ਦੇ ਵਿੱਚ ਆਈ ਮੰਡੀ।
ਪੱਕਾ ਅੱਡਾ ਹੀ ਅੱਡਾ ਹੀ ਹੁੰਦਾ।
ਤੇ ਉਹ ਵੀ ਕੱਟੀਆਂ ਸੋਹਣੀਆਂ ਸੀਗੀਆਂ ਜਿਹੜੇ ਵੇਚੀਆਂ, ਉਹ ਦੋਨੇ ਵੇਚੀਆਂ ਨੇ।
ਉਹ ਵੇਚੇ ਨੇ, ਦੋਨੇ ਵੇਚੇ ਨੇ।
ਹੂੰ, ਉਹ ਦੋ ਕੱਟੀਆਂ ਜਿਹੜੇ ਸੇਲ ਕਰੀਆਂ ਬਾਈ ਨੇ, ਬਹੁਤ ਚੰਗੇ ਰਿਕਾਰਡ ਦੇ ਸੀਗੇ।
ਹਾਂ
ਉਹ ਬਾਈ ਨੇ ਆਉਣ ਸਾਰੀ ਖਰੀਦ ਲਈਆਂ ਤੇ ਚਾਰ ਕੱਟੀਆਂ ਰਹਿ ਗਈਆਂ ਤੇ ਚਾਰ ਹੋਰ ਆ ਰਹੀਆਂ ਨੇ।
ਹਾਂ
ਜੇਕਰ ਕਿਸੇ ਭਰਾ ਨੇ ਮੰਨ ਲਓ ਕੱਟੀਆਂ ਲੈ ਕੇ, ਜਿਵੇਂ ਹੁਣ ਮੱਝਾਂ ਮਹਿੰਗੀਆਂ ਨਾਲ ਕਹਿੰਦਾ ਦੋ ਕੱਟੀਆਂ ਲੈ ਕੇ ਪਾਲ ਲਈ ਹਨਾ, ਤਾਂ ਉਹਨਾਂ ਵਾਸਤੇ ਬਹੁਤ ਹੀ ਵਧੀਆ ਗੱਲ ਹੈ।
ਹਾਂ ਹਾਂਜੀ ਹਾਂਜੀ।
ਤਾਂ ਬਾਈ ਮਨਜੀਤ ਕੋਲੇ ਆ ਕੇ ਸੰਪਰਕ ਕਰ ਗਏ ਹੈ।
ਕੱਟੀਆਂ ਲਿਆਂਦੇ ਹੀ ਬਹੁਤ ਹੈ ਸਾਡੇ ਕੋਲ, ਬਹੁਤ ਜ਼ਿਆਦਾ ਚਲੇ ਜਾਂਦੇ ਨੇ ਕੱਟੀਆਂ।
ਹੂੰ, ਹੁਣ ਬਾਈ ਫਿਰ ਮੱਝਾਂ ਮਹਿੰਗੀਆਂ ਨਾ, ਅਗਲਾ ਕਹਿੰਦਾ ਯਾਰ ਕੱਟੀਆਂ, ਹਾਂ ਦੋ ਕੱਟੀਆਂ ਪਾਲ ਲਈ ਲੈ ਕੇ, ਚਾਰ ਚੂਰ ਪਾ ਰੱਖਿਆ ਨਾਲ ਖੜੀ, ਅਗਲਾ ਕਹਿੰਦਾ ਪਲੀ ਜਾਊਗੀ।
ਮੱਝਾਂ ਮਹਿੰਗੀਆਂ ਹੋ ਗਈਆਂ, ਅਗਲਾ ਕਹਿੰਦਾ ਕੱਟੀ ਲੈ ਕੇ ਪਾਲ ਲਈ। ਕੁਛ ਲੋਕਾਂ ਨੇ ਚਾਰ ਚੂਰ ਪਾ ਰੱਖੇ ਨੇ, ਚਾਰ ਵਾਲਾ ਹਰੇਕ ਹੀ ਪਾਈ ਜਾਂਦਾ, ਅਗਲਾ ਕਹਿੰਦਾ ਦੋ ਕੱਟੇ ਪਾਲ ਲੈਣੇ। ਹਾਂ,
ਹੂੰ, ਸਹੀ ਗੱਲ ਆ। ਬਾਕੀ ਮਨਜੀਤ ਕੋਲੇ ਆ ਕੇ ਬਾਈ ਸੰਪਰਕ ਕਰ ਲਿਓ ਪੂਰਾ।
ਮਈਆਂ ਮਹਿੰਗੀਆਂ ਹੋ ਗਈਆਂ ਬਾਈ, ਲੱਖ ਲੱਖ ਸਵਾ ਸਵਾ ਲੱਖ ਦੀ ਮੈਂ ਹੋ ਗਈ, ਅਗਲਾ ਕਹਿੰਦਾ ਐਡੀ ਮਹਿੰਗੀ ਮੈਂ ਲੈ ਨਹੀਂ ਸਕਦੇ, ਆਪਾਂ ਕੱਟੀ ਲੈ ਕੇ ਪਾਲ ਲੈਣਾ, ਕੱਟੀ ਗਾਹਾਂ ਨੂੰ ਬਣ ਜਾਂਦੀ।
ਹਾਂ ਬਿਲਕੁਲ ਬਾਈ, ਹੋਰ ਹੁਣ ਕੱਟੀ ਤੀਹ ਹਜ਼ਾਰ ਦੀ ਆ ਜਾਂਦੀ ਅਗਲਾ ਕਹਿੰਦਾ, ਤੇ ਵਧੀਆ ਲੈ ਕੇ ਤੁਸੀਂ ਪਾਲ ਸਕਦੇ ਹੋ। ਬਾਕੀ ਮਨਜੀਤ ਕੋਲੇ ਆ ਕੇ ਤੁਸੀਂ ਪੂਰੀ ਜਾਣਕਾਰੀ ਸੰਪਰਕ ਬਣਾ ਸਕਦੇ ਹੋ। ਮਿੱਤਰੋ ਨਾ ਗੱਗੀ ਵੀ ਲਈ ਖੜਾ ਸੀਗਾ ਤਿੰਨ ਚਾਰ ਨਗ ਨੇ, ਤੇ ਤੋਰ ਕੇ ਦਿਖਾਉਣੇ ਆ, ਫੇਰ ਪੂਰੀ ਜਿਹੜੀ ਡਿਟੇਲ ਲੈ ਕੇ ਦੇਵਾਂਗੇ। ਤੇ ਸਿੰਗ ਥੋੜੇ ਜ਼ਰੂਰ ਖੁੱਲੇ ਨੇ, ਉਹ ਠੀਕ ਆ ਵਧੀਆ, ਤੇ ਸਿੰਗ ਜ਼ਰੂਰ ਖੁੱਲੇ ਆ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ। ਇੱਕ ਵਾਰੀ ਤੁਸੀਂ ਪਹਿਲਾਂ ਥੋੜਾ ਤਾਜ਼ੀ ਸੂਈ ਕਰਕੇ ਨਾ, ਤਾਜ਼ੀ ਸੂਈ ਕਰਕੇ ਕਰਦੀ ਹੈ ਨਾ, ਤਾਜ਼ੀ ਸੂਈ ਕਰਕੇ ਜਿਹੜੀ ਮੱਝ ਅੱਜ ਵੀ ਕਰਦੀ ਥੋੜ੍ਹਾ ਜਿਹਾ ਬੱਚੇ ਦਾ ਕਰਕੇ।
ਹੂੰ
ਤੇ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ। ਤੇ ਸਾਫ ਲੇਵੇ ਵਾਲੀ ਆ, ਥੋੜਾ ਲਿੱਸੇ ਪੰਚੇ ਆਪਾਂ ਕਹਿੰਦੇ ਜ਼ਰੂਰ ਆ, ਸਿੰਗ ਵੱਡੇ ਨੇ ਹਨਾ।
ਹਾਂਜੀ।
ਤੇ ਇੱਧਰ ਨੂੰ ਆ ਜਾ ਬਈ ਗੱਗੀ, ਉਰੇ ਆ ਜਾ, ਇੱਥੇ ਖੜ ਥਾਵਾਂਗੇ। ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਨਾਮ ਦੱਸੀ ਬਾਈ ਇੱਕ ਵਾਰੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਆਪਣਾ ਗੱਗੀ ਹੈ, ਦਲੇਲ ਵਾਲਾ ਪਿੰਡ ਹੈ।
ਹੂੰ ਗੱਗੀ, ਜੇ ਆਪਾਂ ਗੱਲ ਕਰ ਲਈਏ ਇਸ ਮੈਸ ਦੀ ਬਾਈ, ਕਿੰਨੇ ਸੂਏ?
ਤੀਜਾ ਸੂਆ ਜੀ।
ਤੀਜਾ ਸੂਆ, ਸਿੰਗਾਂ ਦੀ ਜ਼ਰੂਰ ਖੁੱਲੀ ਹਨਾ।
ਹਾਂਜੀ ਹਾਂਜੀ, ਸਿੰਘ ਜ਼ਰੂਰ ਖੁੱਲ੍ਹਾ।
ਹੂੰ, ਥੋੜੇ ਮੱਝ ਜੇ ਇਹੀ ਕੁੰਡੀ ਹੁੰਦੀ, ਸਿੰਗ ਛੋਟੇ ਹੁੰਦੇ ਤਾਂ ਕਿੱਡੀ ਸੋਹਣੀ ਲੱਗਦੀ ਹਨਾ।
ਹਾਂਜੀ ਹਾਂ।
ਤਾਜ਼ੀ ਸੂਈ ਹੈ, ਕਿੰਨੇ ਦਿਨ ਹੋ ਗਏ ਅੱਜ?
ਆਹ ਅੱਠਵਾਂ ਦਿਨ ਆ ਜੀ।
ਅੱਠਵਾਂ ਦਿਨ ਆ।
ਹਾਂਜੀ।
ਠੀਕ ਆ। ਤੇ ਦੁੱਧ ਹੁਣ ਪ੍ਰੋਪਰ
ਦੁੱਧ ਬਾਰਾਂ ਕਿੱਲੋ ਲੀਟਰ ਭਰਦੀ ਹੈ ਜੀ।
ਤਸੱਲੀ ਕਰ ਲੈ, ਕੋਈ ਵਹਿਮ ਨਹੀਂ।
ਜਮਾਂ ਤਸੱਲੀ ਕਰ ਲਈ, ਕੋਈ ਵਹਿਮ ਨਹੀਂ।
ਬਾਰਾਂ ਕਿਲੋ ਲੀਟਰ ਭਰਦੇ ਆ ਬਾਈ ਜੀ, ਕੰਡੇ ਵਾਲਾ ਨਹੀਂ ਹੈਗਾ ਹਨਾ, ਆਪਾਂ ਕਹਿੰਦੇ ਕੰਡਾ ਕੰਡਾ ਵੀ ਲਾ ਲੈ, ਕੰਡਾ ਘੱਟ ਜੂ ਫਿਰ ਥੋੜ੍ਹਾ ਜਿਹਾ ਕਿ ਨਹੀਂ।
ਲੀਟਰ ਭਰ ਲੈਣਾ ਚਾਹੇ ਕੰਡਾ ਲਾ ਲੈਣਾ। ਕੰਡਾ ਵੀ ਲਾ ਲੈਣਾ, ਨਹੀਂ ਘਟਦਾ, ਬਾਹਰ ਹੈ ਜੀ, ਅੰਦਰ ਨਹੀਂ ਹੈਗਾ।
ਅੱਛਾ, ਬਾਰਾਂ ਕਿਲੋ ਬਾਈ ਜੀ ਕੰਡਾ ਵੀ ਲਾ ਸਕਦੇ ਹੋ, ਲੀਟਰ ਵੀ ਭਰ ਸਕਦੇ ਹੋ।
ਤੇ ਸਾਫ ਸੁਥਰੀ ਮੈਂ ਹੈਗੀ, ਵਧੀਆ ਦੁੱਧ ਵਾਲੀ। ਜਿਵੇਂ ਹੁਣ ਮੰਨ ਲਾ ਤਾਜੀ ਸੂਈ ਵਾਲਾ ਕਈ ਵਾਰ ਭਾਅ ਹੁੰਦਾ ਵੀ ਠੀਕ ਜੇ ਭਾਅ ਦੀ ਮਿਲ ਜੇ ਹਨਾ।
ਹਾਂਜੀ।
ਤੇ ਰੇਟ ਬਾਈ ਕੀ ਕਰਤਾ ਗੱਗੀ?
ਇਹਦਾ ਇੱਕ ਤੀਹ ਹੈ ਜੀ ਰੇਟ।
ਇੱਕ ਦੀ ਜ਼ਿਆਦਾ ਨਹੀਂ ਕਰੀ ਜਾਂਦਾ ਥੋੜਾ ਜਿਹਾ ਮਾਨਤਾਨ ਖੁੱਲਾ ਰੇਟ ਇੱਕ ਦੀ ਆ, ਮਾਨਤਾਨ ਖੁੱਲਾ ਕਰਦੇ ਆ ਬਾਈ ਕਹਿੰਦਾ।
ਹਾਂਜੀ। ਨਹੀਂ, ਜ਼ਿਆਦਾ ਨਹੀਂ ਹੈਗਾ ਮੈਂ ਬਹੁਤ ਮਾਨ ਤਾਨ ਕਰ ਦਿਆਂਗੇ ਜੀ। ਹਾਂਜੀ, ਖੁੱਲ੍ਹਾ ਕਰ ਦਿਆਂਗੇ।
ਤੇ ਥੋੜਾ ਰੇਟ ਮੰਡੀ ਦੇ ਹਿਸਾਬ ਕਰਨਾ ਪੈਂਦਾ ਹੁੰਦਾ ਹਨਾ। ਤੇ ਬਾਕੀ ਤੁਸੀਂ ਤਸੱਲੀ ਕਰੋ, ਪੂਰੀ ਤਸੱਲੀ ਕਰਕੇ ਜਿਹੜਾ ਖਰੀਦ ਸਕਦੇ ਹੋ। ਲਿਆ ਵੀ ਤੋਰ ਦੇ।
ਤੋਰ ਦੇ ਲੰਡੀਆਂ।
ਆਹ ਫਲੈਰੀਆਂ ਨੇ ਇਹਦੇ,
ਹੂੰ।
ਇਹ ਥੋੜਾ ਜਿਹਾ ਪੂਛ ਤੋਂ ਲੰਡੀ ਆ ਤੇ ਇਹ ਵੀ ਤਾਜ਼ੀ ਸੂਈ ਹੋਈ ਹੈ। ਜੇ ਆਪਾਂ ਗੱਲ ਕਰੀਏ ਥਣ ਲੇਵਾ ਬਿਲਕੁਲ ਸਾਫ਼ ਆ, ਲੇਵੇ ਦੇ ਉੱਪਰ ਥੋੜਾ ਜਿਹਾ ਪਿੰਡ ਦੇ ਉੱਪਰ ਫਲੈਰੀ ਜ਼ਿਆਦੇ ਆ। ਤੇ ਮੱਝ ਸਕੀਨ ਹੈਗੀ ਵਧੀਆ, ਥਣ ਥੋੜੇ ਲੰਬੇ ਨੇ, ਹੈ ਇਕੱਲੇ ਨਿਖੜਵੇਂ ਪੂਰੇ ਹਨਾ। ਲੇਵਾ ਵਧੀਆ ਸਾਫ਼ ਬਿਲਕੁਲ ਲੇਵੇ ਵਾਲੀ ਆ। ਪੂਛ ਦੀ ਥੋੜੀ ਕਈ ਵਾਰ ਟੁੱਟ ਜਾਂਦੀ ਹੈ ਜਾਂ ਕਿਸੇ ਕੋਈ ਪਸ਼ੂ ਸਿੰਗ 'ਚ ਪਾ ਲੈਂਦਾ ਹਨਾ, ਉਹਦਾ ਕਰਕੇ ਥੋੜਾ ਜਿਹਾ ਲੰਡੀ ਆ।
ਹਾਂਜੀ।
ਤੇ ਬਾਕੀ ਆਪਾਂ ਇਹਦਾ ਵੀ ਡਿਟੇਲ ਬਾਈ ਨੂੰ ਪੁੱਛਦੇ ਆ। ਤੇ ਗੱਗੀ ਇਹਨੂੰ ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਵੀ ਅੱਠ ਹਫ਼ਤਾ ਹੀ ਹੈ ਸਹੀ।
ਇੱਕ ਹਫ਼ਤਾ।
ਹਾਂਜੀ।
ਹੂੰ ਤੇ ਦੁੱਧ ਬਾਈ ਇਸ ਟਾਈਮ
ਦੁੱਧ ਚੌਦਾਂ ਕਿਲੋ ਨਾਪੀ ਜਾਂਦੇ ਜੀ, ਚਾਹੇ ਕੰਡਾ ਲਾ ਲਓ ਚਾਹੇ ਲੀਟਰ ਲਾ ਲਓ।
ਪੂਰਾ? ਹੂੰ ਇਹਦਾ ਕੀ ਰੇਟ ਕਰਿਆ?
ਇਹਦਾ ਵੀ ਇੱਕ ਵੀਹ ਜੀ।
ਇੱਕ ਲੱਖ ਵੀਹ ਹਜ਼ਾਰ।
ਹਾਂਜੀ।
ਮਾਨਤਾਨ ਹੋ ਜੂ?
ਮਾਨ ਤਾਨ ਖੁੱਲ੍ਹਾ ਜੀ ਆਇਆ ਦਾ।
ਮਾਨਤਾਨ ਬਾਈ ਕਹਿੰਦਾ ਖੁੱਲਾ ਹੋ ਜੂਗਾ। ਇੱਕ ਲੱਖ ਤੇ ਵੀਹ ਹਜ਼ਾਰ ਰੇਟ ਇਹਦਾ ਵੀ। ਲੈ ਬਈ ਅਗਲੀ ਵੀ ਤੋਰ ਕਰਾਂ। ਤਿੰਨ ਨੰਬਰ,
ਕੁਲਵੀਰ ਤੋਰੀ ਮੈਂ।
ਤਿੰਨ ਨੰਬਰ ਤੇ ਵੀ ਤੁਹਾਨੂੰ ਤੋਰ ਕੇ ਦਿਖਾਉਣਾ ਤੇ ਤੋਰਦੀ ਉਹ ਵੀ ਚੈੱਕ ਕਰ ਲਓ। ਰੇਟ ਮੰਡੀ ਦੇ ਹਿਸਾਬ ਮਿੱਤਰੋ ਮੈਂ ਫੇਰ ਕਹਿਣਾ ਬਾਈ ਨੂੰ ਕਰਨੇ ਪੈਂਦੇ ਆ, ਮਾਨਤਾਨ ਖੁੱਲਾ ਹੋ ਜੂ, ਕੋਈ ਚੱਕਰ ਨਹੀਂ। ਠੀਕ ਆ। ਇਹ ਤੋਕੜਾ ਕਿਵੇਂ?
ਨਹੀਂ, ਤਾਜੀ ਹੈ ਵੀ।
ਤਾਜੀ ਆ, ਬੱਚਾ ਰੁੱਖਾ ਥੋੜਾ ਹੈ ਨਾ।
ਹੂੰ।
ਤੇ ਤੁਰਦੀ ਇੱਕ ਵਾਰ ਤੁਸੀਂ ਚੈੱਕ ਕਰ ਲਓ। ਲੈ ਚੱਲ ਬਾਈ।
ਹਲਾ।
ਥਣ ਲੇਵਾ ਇਹਦਾ ਵੀ ਸਾਫ ਆ ਤੇ ਥੋੜਾ ਲੇਵਾ ਘੱਟ ਨਹੀਂ ਦਿਖਾਉਂਦੀ, ਟਾਈਟ ਜਿਹਾ ਹਨਾ।
ਹੂੰ, ਰੈਡ ਦੇ ਦੇ।
ਹੂੰ ਥਣ ਨਿਖੜਨੇ। ਤੇ ਕਿੰਨੇ ਟਾਈਮ ਦੀ ਸੂਈ ਹੈਗੀ ਇਹ?
ਇਹਨੂੰ ਪੰਦਰਾਂ ਅਠਾਰਾਂ ਦਿਨਾਂ ਦੀ ਸੂਈ।
ਪੰਦਰਾਂ ਅਠਾਰਾਂ ਦਿਨਾਂ ਦੀ। ਠੀਕ ਆ।
ਹਾਂ।
ਦੁੱਧ ਬਾਈ?
ਦੁੱਧ ਇਹਦੇ ਹਲੇ ਨੌ ਕਿਲੋ ਦਾ ਲੀਟਰ ਮਾਰ ਲਓ, ਕੋਈ ਗਿਆਰਾਂ ਨਹੀਂ, ਕੋਈ ਬਾਰਾਂ ਨਹੀਂ।
ਹੂੰ ਠੀਕ ਆ,
ਹਾਂਜੀ।
ਨੌ ਕਿਲੋ ਤਿਆਰ ਆ।
ਜਮਾ ਲੀਟਰ ਭਰਦੀ ਹੈ ਜੀ।
ਹੂੰ ਰੇਟ ਬਾਈ ਇਹਦਾ?
ਕੰਡਾ ਇਹਦਾ ਨੱਬੇ ਹਜ਼ਾਰ ਰੁਪਈਆ ਜੀ।
ਨੱਬੇ ਹਜ਼ਾਰ।
ਹਾਂਜੀ।
ਮਾਨਤਾਨ ਹੋ ਜੂ?
ਮਾਨ ਤਾਨ ਇਹ 'ਤੇ ਵੀ ਕਰਾਂਗੇ।
ਕਿੰਨੇ ਦੇ ਦੇ? ਹਾਂ ਨਾ ਇੱਕੀ ਮਗਾ, ਅੱਜ ਇਸੇ ਦੀ ਗੱਲ ਕਰਦੇ।
ਪਚਾਸੀ ਹਜ਼ਾਰ ਦੀ ਦੇ ਦਾਂਗੇ।
ਅੱਸੀ ਦੇ ਹੋਣੀ ਨਹੀਂ, ਪਚਾਸੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ।
ਨਾ, ਅੱਸੀ ਦੀ।
ਠੀਕ ਆ। ਮੰਨ ਲਓ ਕਿਲੋ ਕੁ ਦੁੱਧ ਹੋਰ ਦੇ ਸਕਦੇ ਨਾ ਸੇਵਾ ਕਰਕੇ, ਦਸ ਕਿਲੋ।
ਜਮਾ ਜੀ ਜਮਾ, ਭੁੱਖ ਚੋਂ ਆਈ ਹੈ ਗਰੀਬ ਘਰੋਂ ਪਿੱਛੋਂ।
ਹੂੰ ਗਰੀਬ ਘਰੋਂ ਆਈ ਆ ਬਾਈ ਕਹਿੰਦਾ, ਦਸ ਕਿਲੋ ਦੁੱਧ ਹੈਗੀ ਮਾਰਚ। ਤੇ ਚੌਥੇ ਨੰਬਰ ਤੇ ਤੋਰ ਬਾਈ। ਇਹ ਵੀ ਤਾਜ਼ੀ ਸੂਈ ਹੋਈ ਆ ਤੇ ਥੋੜਾ ਜਿਹਾ ਮੰਨ ਲਾ ਥਣ ਇੱਕ ਹੋਰ ਵੀ ਦਿਖਾਈ ਦਿੰਦਾ ਡਿਮੂ ਜੀ।
ਨਾ, ਉਦੋਂ ਛੇ ਵਜੇ ਆ ਗਿਆ।
ਹੂੰ ਲੇਵੇ ਉੱਪਰ ਨਾੜਾਂ ਨੂੜਾਂ ਬਹੁਤ ਨੇ ਹਨਾ।
ਹੂੰ।
ਕਿੰਨੇ ਦਿਨਾਂ ਦੀ ਸੂਈ ਆ ਬਾਈ ਇਹ?
ਇਹਨੂੰ ਵੀ ਹਫ਼ਤਾ ਹੀ ਹੋਇਆ ਸੀ ਨੂੰ।
ਇੱਕ ਹਫ਼ਤਾ। ਦੁੱਧ
ਦੁੱਧ ਬਾਰਾਂ ਕਿਲੋ ਜੀ।
ਪੂਰਾ?
ਜੀ।
ਲੈ ਬਾਰਾਂ ਕਿਲੋ ਦੁੱਧ ਬਾਈ ਤਿਆਰ ਆ ਪੂਰਾ। ਠੀਕ ਆ, ਤਸੱਲੀ ਤੁਸੀਂ ਕਰ ਸਕਦੇ ਹੋ। ਲੇਵੇ ਦੇ ਉੱਪਰ ਜਿਹੜੀਆਂ ਨਾੜਾਂ ਨੂੜਾਂ ਬਹੁਤ ਹੀ ਜ਼ਿਆਦੇ ਨੇ ਤੇ ਸਾਫ ਥਣ ਲੇਵੇ ਦੀ ਆ, ਥੋੜੇ ਨੇੜੇ ਜ਼ਰੂਰ ਆ ਥਣ।
ਇਹਦਾ ਕੀ ਰੇਟ ਕਰਤਾ ਬਾਈ?
ਇਹਦਾ ਇੱਕ ਦਸ ਜੀ।
ਇੱਕ ਮਾਨਤਾਨ ਹੋ ਜੂ।
ਦਸ। ਮਾਨਦਾਨ ਖੁੱਲ੍ਹਾ ਹੋਊਗਾ।
ਇੱਕ ਲੱਖ ਦਸ ਹਜ਼ਾਰ ਰੁਪਏ ਦਾ ਰੇਟ ਆ, ਮਾਨਤਾਨ ਹੋ ਜੂਗਾ। ਰੇਟ ਬਾਈ ਦੇ ਜਮੀ ਜਾਇਜ਼ ਨੇ, ਠੀਕ ਆ।
ਜੇ ਕੋਈ ਜੋੜਾ ਲੈਂਦਾ ਤਾਂ ਪੰਜ ਹਜ਼ਾਰ ਰੁਪਈਆ ਛੋੜ ਆ।
ਜੇ ਕੋਈ ਜੋੜਾ ਇਕੱਠਾ ਖਰੀਦਦਾ ਚਾਰੇ ਮੱਝਾਂ ਚੋਂ ਹਨਾ, ਉਹਨੂੰ ਪੰਜ ਹਜ਼ਾਰ ਰੁਪਏ ਹੋਰ ਛੋੜ ਆ। ਬਾਕੀ ਜਿਹੜਾ ਮੌਕੇ ਤੇ ਮਾਨਤਾਨ ਕਰਨਾ ਉਹ ਤਾਂ ਕਰਨੀ ਕਰਨਾ, ਠੀਕ ਆ।
ਅਤੇ ਜੇ ਕੋਈ ਮੈਂ ਦੀ ਆਪਣੀ ਦੀ ਕੋਈ ਕਮੀ ਪੇਸ਼ੀ ਨਿਕਲਦੀ ਹੈ, ਹਫ਼ਤਾ ਦੇਖ ਕੇ ਮੈਂ ਲੈ ਜੇ ਅਤੇ ਗੱਡੀ ਆਉਣ ਜਾਣ ਦਾ ਕਿਰਾਇਆ ਮੇਰਾ ਅਤੇ ਮੈਂ ਮੇਰੇ ਘਰੇ ਮੈਂ ਮੇਰੇ ਘਰੇ ਭੇਜ ਦੇ।
ਹੂੰ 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 ਵੀ ਜੇ ਕਈ ਵਾਰ ਕੋਈ ਗੱਲਬਾਤ ਨਿਕਲੇ। ਹੂੰ, ਵੱਡੀ ਗੱਲ ਹੋ ਜਾਂਦੀ ਕਿ ਕੱਲ ਨੂੰ ਐ ਨਾ ਕਹਿੰਦੀ ਵੀ ਕਹਿੰਦੇ ਨਹੀਂ ਮੈਂ ਤਾਂ ਉਹ ਕਹਤਾ ਕੈਮਰੇ ਮੂਹਰੇ।
ਹਾਂਜੀ, ਨਹੀਂ ਨਹੀਂ ਜੀ, ਮਈਆਂ ਦੁੱਧ ਵਾਲੀਆਂ ਨੇ ਸਾਰੀਆਂ ਜੀ।
ਹੂੰ, ਲੈ ਮਿੱਤਰੋ ਬਾਈ
ਵੱਧ ਤੋਂ ਵੱਧ ਦੁੱਧ ਦੀ ਕਮੀ ਨਿਕਲਦੀ ਹੁੰਦੀ, ਮਈਆਂ ਦੁੱਧ ਵਾਲੀਆਂ, ਦੁੱਧ ਦੀ ਜ਼ਿੰਮੇਵਾਰੀ ਆ ਆਪਣੀ।
ਕਮੀ ਦੁੱਧ ਦੀ ਨਿਕਲਿਆ ਵੀ ਬਾਈ ਕਹਿੰਦਾ ਘੱਟ ਨਿਕਲ ਜੇ, ਜੇ ਆਪਾਂ ਬਾਰਾਂ ਦਸ ਤਾਂ ਅੱਠ ਰਹਿ ਜੇ ਹਨਾ, ਹਫ਼ਤੇ ਦੇ ਅੰਦਰ ਅੰਦਰ ਵਾਪਸ ਕਰਨ ਦੀ ਕਿਰਾਇਆ ਬਾਈ ਦਾ ਹੋਊ ਸਾਰਾ ਕੁਛ। ਵੱਡੀ ਗੱਲ ਹੋ ਜਾਂਦੀ ਹੈ ਜ਼ਿੰਮੇਵਾਰੀ ਹਨਾ।
ਖਾਣ ਪੀਣ ਭੂਰ ਸਰਲਾ ਅਤੇ ਭਾਰ ਦੀ ਵੱਧ ਜ਼ਿੰਮੇਵਾਰੀ ਹੁੰਦੀ ਹੈਗੀ, ਉਹ ਆਪਣੀ ਹੈਗੀ ਹੈ, ਉਹ ਜ਼ਿੰਮੇਵਾਰੀ ਆਪਣੀ ਸਾਰੇ ਮਾਲ ਦੀ।
ਹੂੰ ਹੂੰ ਵੀ ਕਈ ਵਾਰ ਘਰੇ ਆ ਕੇ ਭਾਰ ਪੈਣ ਲੱਗ ਜਾਂਦਾ ਹਨਾ, ਜਾਂ ਭੂਰ ਪੈਂਦੀ ਆ, ਉਹਦੀ ਸਾਰੀਆਂ ਚੀਜ਼ਾਂ ਦੀ ਜ਼ਿੰਮੇਵਾਰੀ ਆ। ਤਸੱਲੀ ਕਰ ਲਿਓ ਪੂਰੀ, ਠੀਕ ਆ।
ਹਾਂਜੀ
ਹਫਤਾ ਹਫਤੇ ਦੇ ਅੰਦਰ ਅੰਦਰ ਜੇ ਤੁਹਾਨੂੰ ਕੋਈ ਕਮੀ ਲੱਗੀ ਤਾਂ ਬਾਈ ਕਹਿੰਦਾ ਵਾਪਸ ਕਰਾ ਲਾਂ, ਕੋਈ ਚੱਕਰ ਨਹੀਂ, ਕਿਰਾਇਆ ਸਾਰਾ ਕੁਝ ਫ੍ਰੀ ਹਨਾ।
ਹਾਂਜੀ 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 ਹਾਂਜੀ।
ਠੀਕ ਆ, ਤਸੱਲੀ ਕਰਕੇ ਫੇਰ ਖਰੀਦ ਲਿਓ। ਪੱਕਾ ਅੱਡਾ ਬਾਈ ਦਾ, ਪੱਕਾ ਕੰਮ ਆ, ਹਰੇਕ ਮੰਡੀ ਹੋਣੀ ਹੋਣੀ ਆ, ਠੀਕ ਆ। ਇੱਥੇ ਪਿੰਡ ਦਲੇਲ ਵਾਲਾ ਗੱਗੀ ਬਾਈ ਦਾ ਨਾਂ, ਸੰਪਰਕ ਉਰੇ ਆ ਕੇ ਤੁਸੀਂ ਬਣਾ ਸਕਦੇ ਹੋ। ਨੰਬਰ ਮੰਡੀ ਤੇ ਬੰਦ ਕਰੇ ਹੋਏ ਬੋਲਣੇ ਤੇ ਇਸ ਕਰਕੇ ਨਹੀਂ ਬੋਲਦੇ, ਵਿੱਚ ਭਰਾ ਆਖਣਗੇ ਨੰਬਰ ਨਹੀਂ ਬੋਲੇ। ਜਦੋਂ ਵੀ ਮਰਜ਼ੀ ਆਓ ਮਾਨਸਾ ਮੰਡੀ ਤੇ ਬਾਈ ਨਾਲ ਸੰਪਰਕ ਕਰੋ, ਤਸੱਲੀ ਕਰਕੇ ਤੁਸੀਂ ਖਰੀਦ ਲਓ।